ਦੈਨਿਕ ਸਵੇਰਾ ਟੀਵੀ ਵੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦਾ ਤੇਜ਼ਦਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦੇਣ ਵਾਲਾ ਇਹ ਮਾਮਲਾ ਹੈ ਜਿੱਥੇ ਇੱਕ ਪੁੱਤ ਦੇ ਵੱਲੋਂ ਜ਼ਮੀਨ ਨੂੰ ਲੈ ਕੇ ਆਪਣੇ ਹੀ ਪਿਓ ਦਾ ਤੇਜ਼ਦਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਦੱਸਦੀ ਹੈ ਕਿ ਮਹਿਲਕਲਾ ਦੇ ਨੇੜਲੇ ਪਿੰਡ ਨਿਹਾਲੂਵਾਲ ਦੇ ਵਿੱਚ ਬੂਟਾ ਸਿੰਘ ਵਾਸੀ ਦਾ ਆਪਣੇ ਹੀ ਪੁੱਤ ਦੇ ਵੱਲੋਂ ਤੇਜ਼ਦਾਰ ਹਥਿਆਰਾਂ ਦੇ ਨਾਲ ਕਤਲ ਦਿੱਤਾ ਗਿਆ ਹੈ ਦਰਅਸਲ ਜ਼ਮੀਨੀ ਝਗੜਾ ਚੱਲ ਰਿਹਾ ਸੀ ਜਿਸ ਕਰਕੇ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤਾਂ ਹੁਣ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਘਟਨਾ ਨੂੰ ਘਰ ਦੇ ਵਿੱਚ ਹੀ ਅੰਜਾਮ ਦਿੱਤਾ ਗਿਆ ਅਜਿਹਾ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਪੁੱਤ ਨੇ ਜ਼ਮੀਨ ਦੇ ਪਿੱਛੇ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ ਹੈ ਇਹ ਬੇहद ਹੈਰਾਨ ਕਰਨ ਵਾਲੀ ਖਬਰ ਹੈ ਕਿਉਂਕਿ ਰਿਸ਼ਤਿਆਂ ਨੂੰ ਤਾਰਕ ਤਾਰ ਕਰਕੇ ਰੱਖ ਦੇਣ ਵਾਲੀ ਇਹ ਖਬਰ ਹੈ ਜਿੱਥੇ ਪੁੱਤ ਨੇ ਆਪਣੇ ਹੀ ਪਿਓ ਨੂੰ ਇੱਕ ਜ਼ਮੀਨ ਦੇ ਪਿੱਛੇ ਤੇ ਇਸਦਾਰ ਹਥਿਆਰਾਂ ਦੇ ਨਾਲ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਤਾਂ ਮ੍ਰਿਤਕ ਦਾ ਨਾਮ ਬੂਟਾ ਸਿੰਘ ਦੱਸਿਆ ਜਾ ਰਿਹਾ ਹੈ ਉਸਦੇ ਪੁੱਤ ਦੇ ਵੱਲੋਂ ਉਸ ਦੇ ਉੱਤੇ ਤੇਜ਼ਦਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਜਦੋਂ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਇਸ ਦੌਰਾਨ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਬਿਹਤ ਹੈਰਾਨ ਕਰਨ ਵਾਲੀ ਇਹ ਖਬਰ ਮਹਿਲਕਲਾ ਦੇ ਨੇੜਲੇ ਪਿੰਡ ਨਿਹਾਲੂਵਾਲ ਦੀਆਂ ਨੇ ਜਿੱਥੇ ਇੱਕ ਪੁੱਤ ਦੇ ਵੱਲੋਂ ਤੇਜ਼ਦਾਰ ਹਥਿਆਰਾਂ ਦੇ ਨਾਲ ਜ਼ਮੀਨ ਦੇ ਪਿੱਛੇ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇਹ ਨਾਮ ਵੀ ਜੀ ਗੁਰਪ੍ਰੀਤ ਸਿੰਘ ਨਾਮ ਆ ਜੀ ਗੁਰਪ੍ਰੀਤ ਜੀ ਜਿਹੜਾ ਨਿਹਾਲੂਵਾਲ ਦੇ ਵਿੱਚ ਘਟਨਾ ਵਾਪਰੀ ਹੈ ਹਾਂਜੀ ਹਰਾਂਜੀ ਕੀ ਹਾਲ ਚਿਰ ਇਹ ਸਰ ਪਰਿਵਾਰ ਚ ਸੰਤਾ ਘਰੇ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਅੱਜ ਮਟਰ ਹੋ ਗਿਆ ਜੀ ਬੂਟਾ ਸਿੰਘ ਦਾ ਬੂਟਾ ਸਿੰਘ ਨਾਮ ਆ ਬੈਣੀਪਾਲ ਨੇ ਹਾਂਜੀ ਤੇ ਵਧੀਆ ਪਰਿਵਾਰ ਆ ਸਾਰੇ ਪਿੰਡ ਚੋਂ ਆਹ ਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ ਕਿੰਨੀ ਕੁ ਮਰ ਬੂਟਾ ਸਿੰਘ ਦੀ ਬੂਟਾ ਸਿੰਘ ਦੀ ਉਮਰ 68 ਸਾਲ ਦੀ ਉਮਰ ਆ ਜੀ ਠੀਕ ਹੈ ਜੀ ਇਹ ਇਹਨਾਂ ਦੇ ਬੇਟੇ ਕਣੀਓ ਦੱਸਿਆ ਗਿਆ ਸੰਤਾ ਵੀ ਬੇਟੇ ਦੇ ਕਿੰਨੇ ਬੇਟੇ ਨੇ ਦੋ ਬੇਟੇ ਜੀ ਨੇ ਸਾਰੇ ਠੀਕ ਹੈ ਜੀ ਹਾਂਜੀ ਇੱਕ ਬੇਟਾ ਇੱਕ ਬੇਟਾ ਇੱਥੇ ਆ ਜੀ ਇੱਕ ਬੇਟਾ ਬਾਹਰ ਕੈਨੇਡਾ ਗਿਆ ਜੀ ਇਹਨਾਂ ਦਾ ਠੀਕ ਹੈ ਜੀ ਤੇ ਕੋਈ ਲੜਾਈ ਘਰੋਂ ਲੈ ਕੇ ਜਾਂ ਝਗੜਾ ਪਰਿਵਾਰਕ ਝਗੜਾ ਹੀ ਜਾਂ ਬੱਸ ਨਹੀਂ ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਾ ਜੀ ਅਸੀਂ ਜਾ ਕੇ ਵੀ ਆਏ ਹਾਸਪੀਟਲ ਵੀ ਗਏ ਰਹੇ ਕੋਟ ਹਾਂਜੀ ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਾ ਹਮਰੇ ਪਾਸੋਂ ਇਹ ਤੇ ਵੈਸੇ ਮੁੰਡਾ ਨੋ ਕੁਛ ਨਸ਼ੇ ਦਾ ਆਦੀ ਆ ਜੀ ਠੀਕ ਹੈ ਜੀ ਕੋਈ ਗੋਲੀ ਦਾ ਫਟਾ ਵਗੈਰਾ ਖਾਂਦਾਗਾ ਹਾਂਜੀ ਤੇ ਉਹਦੇ ਬਾਰੇ ਪਿੰਡ ਦੇ ਸਾਰੇ ਇਹੀ ਸੋਚਦੇ ਨੇ ਨਸ਼ੇ ਦੀ ਓੜੋਚ ਹੋ ਗਈ ਇਹਨੇ ਮੁੰਡਾ ਅੱਜ ਪਾਪਾ ਦਾ ਇਨਸਾਨ ਕਰ ਲਿਆ ਜੀ ਡੈਥ ਹੋ ਗਈ ਉਹਨਾਂ ਦੀ ਮੌਕੇ ਤੇ ਦਾ ਇਹ ਡੈਥ ਦਾ ਦੱਸਿਆ ਗਿਆ ਮੌਕੇ ਤੇ ਕਰਈ ਹੋਈ ਡੈਥ ਤੇ ਉਦੋਂ ਦਾ ਹਸਪਤਲ ਲੈ ਗਈ ਰਾਏਗੋਟ ਲੈ ਕੇ ਆ ਚ ਲੈ ਗਏ ਅਸੀਂ ਉੱਥੇ ਮਗਰ ਚਲੋ ਪੰਚਾਇਤ ਉਰ ਤੇ ਜਾਣਾ ਸੀ ਮੇਰੀ ਵੈਫ ਮਜੀਦਾ ਸਰਪੰਚਾ ਮੈਂ ਇਸਾਮ ਦਾ ਪੰਚਾਇਤ ਹਾਂਜੀ ਤੇ ਸਾਰੇ ਫਾਦੇ ਵੀ ਬੰਦੇ ਆ ਲੱਗਦਾ ਹੋਰ ਵੀ ਪੰਚਾਇਤ ਸਾਰੇ ਪੰਚੋ ਤੇ ਉੱਥੇ ਜਿਹੜਾ ਉਥੇ ਡੈਥ ਕਲੀਅਰ ਹੋ ਗਈ ਜੀ ਡਾਕਟਰ ਸਾਹਿਬ ਨੇ ਦੱਸਿਆ ਵੀ ਬੇਥੇ ਇਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਆ ਕੀ ਨਾਮ ਵੀ ਤੁਹਾਡਾ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਸਿੰਘ ਜੀ ਕੀ ਲੱਗਦੇ ਸੀ ਬੁੱਟਾ ਸੀ ਤੁਹਾਡੇ ਮੋਤਾ ਸਿੰਘ ਵਾਸੀ ਦਾ ਮੁੰਡਾ ਜੀ ਸਿਆ ਕੀ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਤਾਂ ਖੇਤ ਜੀਗਾ ਜੀ ਫੋਨ ਗਿਆ ਵਾਂਕਰੋਂ ਹਾਂਜੀ ਜੀ ਤੇ ਤੁਹਾਨੂੰ ਆਉਣਾ ਪਿਆ ਸਾਡੇ ਆਂਦਿਆਂ ਦਾ ਰੈਕੋਰਡ ਲੈ ਕੇ ਜੀ ਠੀਕ ਹੈ ਜੀ ਅ ਕਿੰਨੀ ਉਮਰ ਸੀ ਬੁੱਤੂ ਜੀ 68 ਸਾਲ ਜੀ ਕੋਈ ਪਹਿਲਾਂ ਘਰੇ ਨੂੰ ਝਗੜਾ ਕੋਈ ਜਵਾਈ ਨਹੀਂ ਜੀ ਰੋਜ਼ ਖਰਚਾ ਬੰਨਣਾ ਵਜੀ ਖਰਚਾ ਲੈਂਦਾ ਜੀ ਨਜਾ ਕਰਦਾ ਹਾਂ ਹਾਂਜੀ ਕੋਈ ਚੱਕੀ ਚੱਕਰ ਨਹੀਂ ਫੋਨ ਦਾ ਬਿੱਲ ਹਾਂਜੀ ਕੌਣ ਨਾ ਕਰਦੇ ਇਹ ਮੁੰਡਾ ਜੀ ਹਾਂਜੀ ਮਰਪਿੰਦ ਸਿੰਘ ਅਸੇ ਕਿੰਨੀ ਉਮਰ ਕੋਪੀ ਸੀ ਇਹ ਹੈਗੀ 56 ਜੀ ਦੇ ਹੋ ਕੋਈ ਪਰਿਵਾਰ ਕੋਈ ਹੋਈ ਝਗੜਾ ਨਹੀਂ ਸੀ ਜਮਾਈ ਜਣ ਜਮਾ ਰੋਟੀ ਪਾਣੀ ਖਾਂਦੇ ਚੌਲ ਚੂਰ ਲਾ ਕੇ ਹਟਿਆ ਹਾਂ ਤਾਂ ਡੈਡ ਡੈਡੀ ਕਰਦਾ ਹੁੰਦਾ ਸੀ ਠੀਕ ਹੈ ਜੀ ਕੋਈ ਟੱਕਰ ਨਹੀਂ ਸੀ ਅ ਅੱਜ ਜਿਹੜੇ ਸਬ ਇੰਸਪੈਕਟਰ ਨੇ ਕਿਰਨਜੀਤ ਕੌਰ ਐਸ ਐਚਓ ਮਹਿਰ ਕਲਾ ਇਹਨਾਂ ਕੋਲ सुरेंद्र ਕੌਰ ਵਾਈਫ ਹੋ ਗੁੱਟਾ ਸੇ ਲੇਟ ਗੁੱਟਾ ਸੇ ਸਰ ਗੁੱਟਾ ਸੇ ਉਹਨਾਂ ਨੇ ਬ्यान ਲਿਖਾਇਆ ਸੀਗਾ ਕਿ ਬਈ ਉਹਨਾਂ ਦੇ ਹਸਬੰਡ ਨੂੰ ਉਹਨਾਂ ਦੇ ਬੇਟੇ ਜਿਸ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦਿਆ ਹਦਾਇਤਾਂ ਨੇ ਉਹਨਾਂ ਦੇ ਇਹੀ ਬੇਟੇ ਨੇ ਵੱਡੇ ਨੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਕਤਲ ਕਰਤਾ ਵਜ੍ਹਾ ਰੰਜੀਤ ਸਿੰਘ ਦੀ ਜੋ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਜ਼ਮੀਨ ਸੀ ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ ਜਦਕਿ ਜਿਹੜਾ ਹੈ ਮ੍ਰਿਤਕ ਹੈ ਉਹਦੇ ਪੋਤਾ-ਪੋਤੀ ਜਾਂ ਜਿਹੜਾ ਅਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ ਉਹਦਾ ਭਰਾ ਵੀ ਕੈਨੇਡਾ ਰਹਿੰਦਾ ਔਰ ਚੰਗੇ ਸੌਕੇ ਨੇ ਵੱਟੋ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ ਪ੍ਰਿੰਸਿਪਲ ਦੀ ਟੀਮ ਭਲਾਈ ਹੋਈ ਹੈ ਬਾਕੀ ਜਿਹੜਾ ਤਫ਼ਤੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਾਂ ਜੀ ਸਰ ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇਦਾਰ ਸੀ ਨਹੀਂ ਉਹ ਆਮ ਨਸ਼ਾ ਕਰਦਾ ਸੀ ਜਿਵੇਂ ਕੋਈ ਸ਼ਰਾਬ ਸ਼ੂਪ ਪੀਂਦਾ ਜਾਂ ਕੋਈ ਜੋ ਹੈ ਥੀਮਪਕੀਆ ਜਿੱਥੋਂ ਵੀ ਮਿਲ ਜੇ ਉਹ ਮਿਲ ਜੇ ਲੇਕਿਨ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੇ ਪੱਕਾ ਹੀ ਇਸ ਮੈਂ ਕੀਆ ਸੀ ਆ ਕੋਈ ਸੀਗਾ ਲੇਕਿਨ ਉਹ ਆਮ ਸੀਗਾ ਉਹ ਹੁੰਦਾ ਤੇ ਕਬੀਲਦਾਰ ਵੀ ਸੀ ਉਹਦੇ ਬੱਚੇ ਬਾਹਰ ਗਏ ਹੋਏ ਨੇ ਲੇਕਿਨ ਚਲੋ ਘਰ ਚ ਗੁੱਸਾ ਹੈ ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ ਤੇ ਹੋਈ ਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ ਕਿਰਚਾ ਮਾਰ ਕੇ ਉਹ ਕਤਲ ਸਰ ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ ਨਹੀਂ ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ ਘਰ ਦੇ ਵਿੱਚ ਸੀ ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਾਰਡਰ ਦੀ ਆ ਲਾਂਗੇ ਜੀ ਇਹਨੂੰ ਛੇਤੀ ਕਰ ਲਾਂਗੇ ਕਿਤੇ ਨਹੀਂ ਜਾ ਸਕਦਾ ਹਾਂਜੀ ਸਰ ਗ੍ਰਸਤ ਕਰ ਦਿੱਤਾ ਗਿਆ ਨੇ ਕਿਤੇ ਨਹੀਂ ਅਰੇਸਟ ਕਰ ਲਾਂਗੇ ਜੀ ਇਹਨੂੰ ਹਾਂਜੀ ਅਰੇਸਟ ਕਰ ਲਾਂਗੇ ਉਹਨੂੰ ਇੱਕ ਅੱਧੇ ਦਿਨ ਜੀ ਅਰੇਸਟ ਕਰਾਂਗੇ